ਡੀਸੀ ਸਾਹਿਬ ਡਾਕਟਰ ਹਿਮਾਂਸ਼ੂ ਅਗਰਵਾਲ ਜਲੰਧਰ ਤੇ ਐਸਡੀਐਮ ਜੈਇੰਦਰ ਸਿੰਘ ਜਲੰਧਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਨੋਡਲ ਅਫਸਰ ਚੰਦਰ ਸ਼ੇਖਰ ਦੇ ਅਤੇ ਉਹਨਾਂ ਦੇ ਸਹਿਯੋਗੀ ਮਨਜੀਤ ਮੈਣੀ ਦੀ ਅਗਵਾਈ ਹੇਠ ਸੁਮਨ ਡੈਅ ਬੋਰਡਿੰਗ ਸੀਨੀਅਰ ਸੈਕੰਡਰੀ ਸਕੂਲ ਲੱਧੇਵਾਲੀ ਰੋਡ ਵਿਖੇ ਐਮਡੀ ਸਵਰਾਜ ਕੁਮਾਰ ਤੇ ਪ੍ਰਿੰਸੀਪਲ ਮੈਡਮ ਨੀਤੂ ਸ਼ਰਮਾ ਤੇ ਸਕੂਲ ਸਟਾਫ ਦੇ ਵੱਲੋਂ ਆ ਰਹੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਵਿਸ਼ੇਸ਼ ਤੌਰ ਵੋਟਰਾਂ ਨੂੰ ਜਾਗਰੂਕ ਕਰਨ ਸੰਬੰਧੀ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਹਰ ਵਰਗ ਨੂੰ ਵੋਟ ਪਾਉਣ ਲਈ ਅਪੀਲ ਕੀਤੀ ਗਈ ਅਤੇ ਇਹ ਵੀ ਕਿਹਾ ਗਿਆ ਕਿ ਸਾਨੂੰ ਬਹੁਤ ਹੀ ਸਮਝਦਾਰੀ ਨਾਲ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬੜੇ ਸੰਘਰਸ਼ ਦੇ ਬਾਅਦ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਹੈ। ਸਾਡੀ ਵੋਟ ਦੇ ਨਾਲ ਹੀ ਅਸੀਂ ਆਪਣੇ ਦੇਸ਼ ਦਾ ਰਾਜਾ ਚੁਣ ਸਕਦੇ ਹਾਂ। ਇਹ ਵੋਟ ਦਾ ਅਧਿਕਾਰ ਸਾਨੂੰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਇਸ ਲਈ ਦਵਾਇਆ, ਸਾਨੂੰ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਹੈ। ਇਹ ਜਾਗਰੂਕ ਕੈਂਪ ਵਿਸ਼ੇਸ਼ ਤੌਰ ਤੇ ਸਕੂਲ ਸਟਾਫ ਤੇ ਸਕੂਲ ਦੇ ਬੱਚਿਆਂ ਦੇ ਪੂਰਾ ਸਹਿਯੋਗ ਰਿਹਾ। ਉੱਥੇ ਹੀ ਬਹੁਤ ਹੀ ਵਧੀਆ ਵਧੀਆ ਨੋਟਿਸ ਬੋਰਡ ਤਿਆਰ ਕੀਤੇ ਗਏ। ਵੋਟ ਤੁਹਾਡਾ ਹੱਕ ਹੈ, ਵੋਟ ਤੁਹਾਡੀ ਪਹਿਚਾਣ, ਤੁਹਾਡੀ ਇੱਕ ਵੋਟ ਤੁਹਾਡੇ ਦੇਸ਼ ਨੂੰ ਤਰੱਕੀ ਦੀਆਂ ਰਾਹਾਂ ਤੇ ਲਿਜਾ ਸਕਦਾ ਹੈ। ਪੱਤਰਕਾਰ ਰਵੀ ਜੱਸੀ ਦੀ ਜਲੰਧਰ ਤੋਂ ਰਿਪੋਰਟ।
ਕੈਂਪ ਦਾ ਆਯੋਜਨ ਇਸ ਕਰਕੇ ਕੀਤਾ ਗਿਆ ਭਈ ਐਸਡੀਐਮ ਜਲੰਧਰ ਦੇ ਵੱਲੋਂ ਆਦੇਸ਼ ਜਾਰੀ ਹੋਏ ਸੀ ਕਿ ਸਕੂਲਾਂ ਵਿੱਚ ਬੱਚਿਆਂ ਨੂੰ ਅਵੇਅਰ ਕਰੋ, ਬੱਚੇ ਆਪਣੇ ਘਰਦਿਆਂ ਨੂੰ ਅਵੇਅਰ ਕਰਨ ਤਾਂ ਕਿ VOTING maximum ਹੋ ਸਕੇ। ਇਹ VOTING ਜਿਹੜੀ 5 ਸਾਲਾਂ ਬਾਅਦ ਆਉਂਦੀ ਆ, ਇਹ ਆਪਣਾ ਫਿਊਚਰ ਸੇਵ ਕਰਨ ਵਾਸਤੇ। ਇਸ ਕਰਕੇ ਜਿਹੜੀ ਵੋਟ ਪਾਉਣੀ, ਬੜਾ ਹੀ ਸੋਚ ਸਮਝ ਕੇ ਪਾਉਣੀ ਆ, ਠੀਕ ਬੰਦੇ ਨੂੰ ਪਾਉਣੀ ਆ ਔਰ ਮੈਕਸੀਮਮ ਕੋਸ਼ਿਸ਼ ਇਹ ਕਰਨੀ ਆ ਕਿ ਹਰੇਕ ਬੱਚਾ, ਬੰਦਾ ਵੋਟ ਪਾਉਣ ਜਾਵੇ। ਸਾਡੇ ਸਕੂਲ ਦੇ ਬੱਚੇ ਇਹੀ ਮੁਹਿੰਮ ਸ਼ੁਰੂ ਕੀਤੀ ਆ ਕਿ ਅਸੀਂ ਘਰਦਿਆਂ ਨੂੰ ਜਾ ਕੇ ਕਹਿਣਾ, ਰਾਹ ਜਾਂਦਿਆਂ ਨੂੰ ਕਹਿਣਾ, ਆਪਣੇ ਆਲੇ ਦੁਆਲੇ ਨੂੰ ਕਹਿਣਾ, ਨੀਅਰ ਐਂਡ ਡੀਅਰ ਨੂੰ ਕਹਿਣਾ ਕਿ ਵੋਟ ਪਾਉਣ ਜ਼ਰੂਰ ਜਾਣਾ, ਵੋਟ ਪਾਉਣਾ ਸਾਡਾ ਹੱਕ ਹੈ।
ਸਰ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ?
ਅਸੀਂ ਅੱਜ ਜ਼ਿਲ੍ਹਾ ਚੋਣ ਅਫਸਰ ਸਾਡੇ ਜਿਹੜੇ ਡਾਕਟਰ ਹਿਮਾਂਸ਼ੂ ਜੀ ਅਤੇ ਸਾਡੇ ਇਸ ਹਲਕੇ ਦੇ ਆਰਓ ਡਾਕਟਰ ਜੈਇੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸੁਮਨ ਡੇ ਪਬਲਿਕ ਸਕੂਲ ਵਿੱਚ ਪਹੁੰਚੇ ਹਾਂ, ਸਾਡੀ ਸਵੀਪ ਟੀਮ। ਸੋ ਇਸ ਰਾਹੀਂ ਜਿਹੜੇ ਬੱਚਿਆਂ ਨੇ ਵੱਖ-ਵੱਖ ਐਕਟੀਵਿਟੀਜ਼ ਕੀਤੀਆਂ, ਪੋਸਟਰਸ ਬਣਾਏ, ਚਾਰਟ ਬਣਾਏ ਔਰ ਹਿਊਮਨ ਚੇਨ ਵੀ ਬਣਾਈ, ਜਿਸ ਰਾਹੀਂ ਲੋਕਾਂ ਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਇਸ VOTING ਦੇ ਮਹਾਂਪਰਵ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ ਆਪਣਾ ਅਤੇ ਇਸ ਵਾਰ ਜਿਹੜਾ ਨਾਅਰਾ ਦਿੱਤਾ ਇਸ ਵਾਰ 70 ਪਾਰ, ਉਸ ਨੂੰ ਅਸੀਂ ਡੈਫੀਨੇਟਲੀ ਜਲੰਧਰ ਵਿੱਚ ਅਚੀਵ ਕਰਨਾ ਹੈ। ਔਰ ਬੱਚਿਆਂ ਨੂੰ ਇਹ ਵੀ ਇੱਕ ਮੈਸੇਜ ਸਾਡੇ ਜ਼ਿਲ੍ਹਾ ਚੋਣ ਅਫਸਰ ਵੱਲੋਂ ਦਿੱਤਾ ਗਿਆ ਕਿ ਆਪਾਂ ਆਪਣੇ ਘਰ ਜਾ ਕੇ ਪੇਰੈਂਟਸ ਨੂੰ ਕਹੀਏ ਕਿ ਗਰਮੀ ਦਾ ਮੌਸਮ ਹੈ ਔਰ ਆਪਾਂ ਅਰਲੀ VOTING ਜਿਹੜੀ ਆ ਉਹਨੂੰ ਪ੍ਰਮੋਟ ਕਰੀਏ ਕਿ ਆਪਾਂ ਸਵੇਰੇ ਸਵੇਰੇ ਉੱਠ ਕੇ ਜਲਦੀ ਵੋਟ ਪਾ ਕੇ ਆਈਏ ਤਾਂ ਕਿ ਸਾਡਾ ਜਿਹੜਾ ਆ VOTING ਦਾ ਪ੍ਰੋਸੈਸ ਉਹ ਕੰਪਲੀਟ ਹੋ ਸਕੇ ਔਰ ਇਸ ਮਹਾਂਪਰਵ ਵਿੱਚ ਜਿਹੜਾ ਹਰ ਇੱਕ ਆਦਮੀ ਦਾ ਯੋਗਦਾਨ ਆਵੇ।